ਰਸਤੇ ਵਿੱਚ ਦੋ ਚਾਰ ਦਿਨ ਲੱਗ ਜਾਣੇ ਸੀ। ਅੰਬ ਥੋੜਾ ਥੋੜਾ ਸਿੰਮਣ ਲੱਗ ਗਿਆ ਉਹਦਾ ਰਸ, ਵੀ ਜਦ ਨੂੰ ਦਿਨ ਖਰਾਬ ਹੋ ਜਾਣਾ, ਪਹੁੰਚਣਾ ਮਹਾਰਾਜ ਤੱਕ। ਕਹਿੰਦੇ ਆਪ ਹੀ ਚੂਪਣ ਲੱਗ ਗਏ ਤੇ ਨੇਤਰ ਬੰਦ ਕਰ ਲਏ। ਗੁਰੂ ਅਮਰਦਾਸ ਮਹਾਰਾਜ ਜੀ ਚੂਪ ਰਹੇ। ਕਿਤੇ ਆਪਾਂ ਨਾ ਇਹ ਕੰਮ ਕਰੀਏ, ਲੈ ਲਈਏ ਗੁਰੂ ਵਾਸਤੇ ਤੇ ਆਪ ਹੀ ਖਾ ਲਈਏ, ਆਪਣੀ ਬਿਰਤੀ ਨਹੀਂ ਆਉਂਦਾ ਦੀ। ਇਹ ਭਾਵਨਾ ਵੀ ਕਿਤੇ ਖਰਾਬ ਨਾ ਹੋ ਜਾਵੇ ਵੀ ਮਹਾਰਾਜ ਨੂੰ ਭੇਟਾ ਕਰਨਾ। ਗੁਰੂ ਰਾਮਦਾਸ ਮਹਾਰਾਜ ਜੀ ਨੇ ਨੇਤਰ ਬੰਦ ਕੀਤੇ ਤੇ ਆਪ ਅੰਬ ਚੂਪਣ ਲੱਗ ਗਏ। ਇੱਧਰ ਗੁਰੂ ਅਮਰਦਾਸ ਮਹਾਰਾਜ ਜੀ ਅੰਬ ਚੂਪਦੇ। ਇੱਥੋਂ ਤੱਕ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ ਹੈ, ਕਹਿੰਦੇ ਭਾਈ ਬੱਲੂ ਨੂੰ ਗੁਠਲੀ ਵੀ ਦਿੱਤੀ, ਕਹਿੰਦੇ ਉੱਥੇ ਰੱਖ। ਜਦੋਂ ਮਹਾਰਾਜ ਰਾਮਦਾਸ ਮਹਾਰਾਜ, ਕਿਉਂਕਿ ਗੁਰਤਾ ਗੱਦੀ ਤੇ ਬਿਰਾਜਮਾਨ ਨੇ, ਜਦੋਂ ਪਹੁੰਚੇ ਨਮਸਕਾਰ ਕੀਤੀ ਤੇ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਚੋਲਾ ਬੜਾ ਸੁੰਦਰ ਸੀ ਤੇ ਜਿਹੜਾ ਅੰਬ ਤੁਸੀਂ ਮੈਨੂੰ ਭੇਟਾ ਕੀਤਾ ਇਹ ਵੀ ਬੜਾ ਰਸ ਸੀ, ਮਿੱਠਾ ਸੀ, ਬੜਾ ਆਨੰਦ ਆਇਆ। ਦੇਖੋ ਇਹ ਭਾਵਨਾ ਨੂੰ ਫਲ ਲੱਗਦਾ। ਇਹਦਾ ਵੀ ਇਹ ਅੰਦਰੂਨੀ ਸੇਵਾ ਜਿਨ੍ਹਾਂ ਦਾ ਮਨ ਬਹੁਤ ਜ਼ਿਆਦਾ ਇਕਾਗਰ ਹੋਵੇ ਉਹ ਕਰ ਸਕਦੇ ਨੇ। ਆਓ ਫਿਰ ਹੁਣ ਗੁਰੂ ਰਾਮਦਾਸ ਮਹਾਰਾਜ ਜੀ ਨੇ ਪਖੰਡਵਾਦ ਵੀ ਬਹੁਤ ਦੂਰ ਕੀਤਾ। ਆ ਜਿਹੜੀ ਆਪਾਂ ਲਾਵਾਂ ਦਾ ਪਾਠ ਹੈ ਨਾ, ਇਹ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ। ਇੱਕ ਸਿੱਖ ਨੇ ਆਪਣੀ ਧੀ ਦੇ ਆਨੰਦ ਕਾਰਜ ਕਰਾਉਣੇ ਸੀ, ਜਦੋਂ ਉਦੋਂ ਬ੍ਰਾਹਮਣ ਲੋਕ ਕਰਦੇ ਸੀ ਫੇਰੇ, ਤੇ ਉਹ ਜਿੰਨੇ ਭੇਟਾ ਸੀ ਉਦੋਂ ਕਈ ਗੁਣਾ ਵੱਧ ਮੰਗਣ ਲੱਗ ਗਿਆ, ਕਈ ਗੁਣਾ, ਇੱਕ ਗੁਣਾ ਨਹੀਂ ਕਈ ਗੁਣਾ। ਕਹਿੰਦੇ ਜੀ ਚੰਗਾ ਫਿਰ, ਨਹੀਂ ਤੇ ਮੈਂ ਨਹੀਂ ਕਰਨੇ। ਉਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਪਹੁੰਚਿਆ ਤੇ ਬਾਬਾ ਬੁੱਢਾ ਜੀ ਵਰਗਿਆਂ ਨੇ ਬੇਨਤੀ ਕੀਤੀ, ਮਹਾਰਾਜ ਜੀ ਇਹਨਾਂ ਤੋਂ ਖਹਿੜਾ ਛਡਾਓ। ਉਹ ਬ੍ਰਾਹਮਣ ਜਾਂ ਹੋਰ ਮੱਤਾਂ ਨੂੰ ਮਾੜਾ ਨਹੀਂ ਕਿਹਾ, ਪਰ ਜਿਹੜੇ ਪਖੰਡ ਕਰਕੇ ਲੁੱਟਦੇ ਨੇ ਉਹਨਾਂ ਤੋਂ ਖਹਿੜਾ ਛਡਾਓ। ਫਿਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਚਾਰ ਲਾਵਾਂ ਉਚਾਰਨ ਕੀਤੀਆਂ ਤੇ ਮਹਾਰਾਜ ਜੀ ਨੇ ਵਚਨ ਕੀਤਾ, ਇਹ ਬਰਾਤ ਤੁਹਾਡੀ ਇੱਥੇ ਆ ਸਕਦੀ ਹੈ ਅੰਮ੍ਰਿਤਸਰ? ਕਹਿੰਦੇ ਹਾਂ ਮਹਾਰਾਜ ਜੀ। ਕਹਿੰਦੇ ਜਾਓ ਫਿਰ ਲੈ ਆਓ। ਪਹਿਲੇ ਆਨੰਦ ਕਾਰਜ ਸਭ ਤੋਂ ਪਹਿਲੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਰੰਭ ਕਰਵਾਏ। ਆਪ ਮਹਾਰਾਜ ਜੀ ਉੱਥੇ ਵਿੱਚ ਬੈਠੇ, ਜਿਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਤੋਂ ਪਰਿਕਰਮਾ ਕਰਦੇ ਹਾਂ, ਗੁਰੂ ਗੁਰੂ ਦੀਆਂ ਕਰਨੀਆਂ ਨੇ, ਤੇ ਗੁਰੂ ਕੌਣ ਹੈ? ਗੁਰੂ ਰਾਮਦਾਸ ਮਹਾਰਾਜ। ਚਾਰ ਲਾਵਾਂ ਔਰ ਚਾਰ ਪਰਿਕਰਮਾ ਗੁਰੂ ਰਾਮਦਾਸ ਮਹਾਰਾਜ ਦੇ ਆਲੇ ਦੁਆਲੇ ਕੀਤੀਆਂ। ਉਦੋਂ ਬਾਅਦ ਇਹ ਮਰਿਆਦਾ ਬਣਾ ਦਿੱਤੀ ਤੇ ਹੁਣ ਤੱਕ ਇਹ ਪਾ ਮਰਿਆਦਾ ਆਪਾਂ ਕਰਦੇ ਆ ਰਹੇ ਹਾਂ ਵੀ ਭਾਵੇਂ ਲੱਖਾਂ ਕਰੋੜਾਂ ਅਰਬਾਂ ਰੁਪਈਆ ਲਾ ਦਿਓ, ਭਾਵੇਂ ਇਹਨਾਂ ਦਾ ਕਿਹੜਾ ਲਾਉਂਦਾ, ਪਰ ਚਾਰ ਲਾਵਾਂ ਤੋਂ ਬਿਨਾਂ ਵਿਆਹ ਮੰਨਿਆ ਨਹੀਂ ਜਾਣਾ। ਐਸੀ ਕਿਰਪਾ ਸਤਿਗੁਰੂ ਮਹਾਰਾਜ ਜੀ ਨੇ ਕੀਤੀ ਹੈ। ਹੁਣ ਗੁਰੂ ਰਾਮਦਾਸ ਮਹਾਰਾਜ ਜੀ ਕਿੰਨੇ ਦਿਆਲੂ ਸੁਭਾਅ ਦੇ ਨੇ, ਗਰੀਬਾਂ ਨੂੰ ਵੀ ਅਮੀਰ ਬਣਾ ਦਿੰਦੇ ਸੀ। ਇੱਕ ਭਾਈ ਸੋਮਾ ਸ਼ਾਹ ਹੋਇਆ, ਸੋਮਾ ਬੜਾ ਗਰੀਬ, ਤੇਰਾਂ ਚੌਦਾਂ ਸਾਲ ਦੀ ਉਹਦੀ ਉਮਰ ਹੈ ਤੇ ਉਹਦੇ ਵੀ ਹੁਣ ਪਿਤਾ ਹੈ ਨਹੀਂ, ਤੇ ਪਿਤਾ ਜੇ ਹੁੰਦਾ ਤੇ ਕਿਰਤ ਕਰਦਾ, ਬੱਚੇ ਪਾਲਦਾ, ਪੜ੍ਹਦੇ ਲਿਖਦੇ।